ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਲਓ ਜੀ, ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਤੇ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਠੀਕ ਹੈ ਜੀ। ਚਲਦੀ ਚਲਦੀ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ। ਲਓ ਜੀ, ਆਹ ਇੱਕ ਪ੍ਰਿੰਟ ਸੂਟ ਹੈ, ਇਹਦੇ ਤੇ ਵਰਕ ਹੋ ਰਿਹਾ, ਹਾਲੇ ਕੰਪਲੀਟ ਨਹੀਂ ਹੋਇਆ ਉੱਦਾਂ। ਇਹ ਵਾਲਾ ਫਲਾਵਰ ਹੈ ਜਿਹੜਾ, ਇਹ ਬਾਂਹ ਦੇ ਉੱਪਰ ਹੈ, ਠੀਕ ਹੈ ਜੀ। ਇਹ ਜਦੋਂ ਕੰਪਲੀਟ ਹੋ ਗਿਆ, ਪੂਰੀ ਲੁੱਕ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਇੱਕ ਆਹ ਵਾਲਾ ਸੂਟ ਹੈ, ਇਹਦੇ ਨਾਲ ਦੇ ਦੋ ਹੋਰ ਪਹਿਲਾਂ ਕਰੇ ਨੇ ਸੂਟ, ਤੇ ਬਹੁਤ ਸੋਹਣਾ ਡਿਜ਼ਾਈਨ ਆ, ਖਾਦੀ ਕਾਟਨ ਦੇ ਉੱਪਰ, ਮਸਟਰਡ ਦੇ ਉੱਪਰ ਹੋਏ ਨੇ ਸੂਟ, ਠੀਕ ਹੈ ਜੀ। ਇਹ ਵਾਲਾ ਵਰਕ ਮਸਟਰਡ ਸੂਟਾਂ ਦੇ ਉੱਪਰ ਹੈ। ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਵਧੀਆ ਲੱਗਦਾ ਤੇ ਬੜੀ ਫਿਨਿਸ਼ਿੰਗ ਦੇ ਨਾਲ ਵਰਕ ਹੋ ਰਿਹਾ। ਇਹ ਵਾਲਾ ਵੀ ਫਿਨਿਸ਼ਿੰਗ ਚੈੱਕ ਕਰ ਸਕਦੇ, ਇਹ ਵਾਲਾ ਵੀ, ਠੀਕ ਹੈ। ਲਓ ਜੀ, ਇੱਕ ਇਹ ਕਿਸੇ ਕਸਟਮਰ ਦਾ ਹਾਲੇ ਪਸ਼ਮੀਨੇ ਦਾ ਸੂਟ ਸੀਗਾ। ਇਹ ਜਿਹੜਾ ਵਰਕ ਹੈਗਾ ਗਾ ਬਾਹਾਂ ਦੇ ਉੱਪਰ ਕੀਤਾ ਗਿਆ, ਠੀਕ ਹੈ ਜੀ। ਫਿਨਿਸ਼ਿੰਗ ਤੁਸੀਂ ਜਿਹੜੀ ਹੈਗੀ ਚੈੱਕ ਕਰ ਸਕਦੇ ਹੋ। ਤੁਸੀਂ ਕਿਸੇ ਤਰ੍ਹਾਂ ਵੀ ਵਰਕ ਕਰਵਾ ਸਕਦੇ ਹੋ, ਕੰਪਿਊਟਰ ਮਸ਼ੀਨ ਨਾਲ ਕਰਵਾਉਣਾ, ਪਫ ਵਾਲੀ ਮਸ਼ੀਨ ਨਾਲ ਕਰਵਾਉਣਾ, ਪੇਂਟ ਕਰਵਾਉਣਾ, ਠੀਕ ਹੈ ਜੀ। ਆਲ ਟੈਪੀ ਜਿਹੜਾ ਵਰਕ ਹੈ ਉਹ ਕੀਤਾ ਜਾਂਦਾ। ਇਹ ਹੈਗਾ ਸ਼ਰਟ ਦਾ ਘੇਰਾ, ਠੀਕ ਹੈ ਜੀ। ਘੇਰੇ ਉੱਪਰ ਵੇਲ ਹੈ, ਸੇਮ ਹੀ ਇਹਦੇ ਹੈਗੇ ਜਿਹੜਾ ਸਟ੍ਰੇਟ ਸਲਵਾਰ ਦੇ ਉੱਪਰ ਹੈ, ਸਟ੍ਰੇਟ ਸਲਵਾਰ ਦੀ ਮੂਹਰੀ ਤੇ। ਇਹਦੀ ਜਿਹੜਾ ਹੈਗਾ ਗਾ ਮੂਹਰੀ ਤੇ ਆਪਾਂ ਸਕਰੋਲਾਂ ਨਹੀਂ ਵੱਜਣਗੀਆਂ, ਇਹਦੇ ਤਰਪਾਈ ਹੋਊਗੀ, ਠੀਕ ਹੈ ਜੀ। ਤਾਂ ਇਸ ਤਰ੍ਹਾਂ ਜਿਹੜਾ ਹੈਗਾ ਗਾ ਵਰਕ ਕੀਤਾ ਗਿਆ। ਤੁਸੀਂ ਵੀ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਇਹ ਵਾਲਾ ਵਰਕ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਜਿਹੜਾ ਹੈਗਾ ਵਰਕ ਸਾਨੂੰ ਭੇਜ ਸਕਦੇ ਹੋ, ਠੀਕ ਹੈ ਜੀ। ਤੁਸੀਂ ਦੱਸ ਸਕਦੇ ਹੋ ਇਹ ਵਾਲਾ ਕਰਵਾਉਣਾ ਜਾਂ ਕੋਈ ਹੋਰ ਵੀ ਕਰਵਾਉਣਾ, ਜੋ ਤੁਹਾਡੇ ਮਨਪਸੰਦ ਆ, ਤੁਹਾਡੀ ਚੋਇਸ ਦੇ ਅਕੋਰਡਿੰਗ ਹੋਊਗਾ, ਠੀਕ ਹੈ ਜੀ। ਤੁਸੀਂ WhatsApp 'ਤੇ ਹੈ ਜਿਹੜਾ ਹੈਗਾ ਮੈਸੇਜ ਕਰ ਸਕਦੇ ਹੋ। ਲਓ ਜੀ, ਇਹ ਵੀ ਉਹਦੇ ਨਾਲ ਦਾ ਮਸਟਰਡ ਕਲਰ 'ਤੇ ਹੀ ਹੋਇਆ ਹੋਇਆ ਵਰਕ। ਇਹਦੇ ਨਾਲ ਦੇ ਜਿਹੜੇ ਆਪਣੇ ਹੈਗੇ ਨੇ ਤਿੰਨ ਚਾਰ ਸੂਟ ਰੈਡੀ ਹੋ ਗਏ ਆ। ਸੇਮ ਵਰਕ ਹੈ ਜਿਹੜੇ ਇਹਦੀ ਬਾਹਾਂ 'ਤੇ ਕੀਤਾ ਗਿਆ, ਸਾਰਾ ਫਲਾਵਰ ਪਾਇਆ ਹੋਇਆ, ਠੀਕ ਹੈ ਜੀ। ਆਹ ਦੇਖੋ, ਬਹੁਤ ਹੀ ਸੋਹਣਾ ਲੱਗਦਾ ਇਹ ਵਾਲਾ ਵਰਕ ਜੀ ਗਰਮੀ ਵਾਲੇ ਸੂਟਾਂ 'ਤੇ ਹੁਣ ਬੜਾ ਵਧੀਆ ਲੱਗਦਾ ਹੈਗਾ। ਅਤੇ ਜਿਹੜੇ ਤੁਸੀਂ ਮੈਚਿੰਗ ਸੂਟ ਆ, ਮੀਨਸ ਜਿਹੜਾ ਹੁਣ ਇੱਕ ਦੁਬਾਰਾ ਤੋਂ ਟਰੈਂਡ ਸ਼ੁਰੂ ਹੋ ਗਿਆ, ਪ੍ਰਿੰਟਡ ਸਲਵਾਰਾਂ, ਪਲੇਨ ਸ਼ਰਟਾਂ ਦੇ ਉੱਪਰ ਵਰਕ, ਠੀਕ ਹੈ। ਇਹ ਜਿਵੇਂ ਪ੍ਰਿੰਟ ਆਪਣੀ ਹੈਗੀ ਸ਼ਰਟ ਸਲਵਾਰ ਅਤੇ ਇਹ ਸ਼ਰਟ ਹੈ, ਇਹਦੇ ਉੱਪਰ ਵਰਕ ਕੀਤਾ ਗਿਆ। ਇਹ ਬਾਹਾਂ ਦਾ ਵਰਕ ਆ ਗਿਆ, ਇਹ ਨੈਕ 'ਤੇ ਵਰਕ ਆ ਗਿਆ ਜੀ, ਠੀਕ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਦਾ ਜਿਹੜਾ ਹੈਗਾ ਬੜਾ ਹੀ ਪਿਆਰਾ ਜਿਹਾ ਸੂਟ ਬਣਵਾ ਸਕਦੇ ਹੋ ਕਿਸੇ ਵੀ ਸਟੱਫ 'ਤੇ, ਠੀਕ ਹੈ ਜੀ। ਇਹ ਕਾਟਨ 'ਤੇ ਹੈ ਜੀ, ਕੈਮਰਿਕ ਕਾਟਨ, ਠੀਕ ਹੈ।
ਦੇਖੋ ਜੀ, ਇੱਕ ਇਹ ਵਾਲਾ, ਇਹ ਵੀ ਸਲਵਾਰ ਹੈ, ਇਹ ਸ਼ਰਟ ਹੈ ਜੀ। ਇਹਦੇ ਗਲੇ ਦਾ ਵਰਕ ਇੱਦੋਂ ਇਹ ਜਿਹੜਾ ਹੈਗਾ ਗੋਲ ਸ਼ੇਪ ਦੇ ਵਿੱਚ ਗਲਾ ਬਣੂਗਾ, ਇਹ ਗਲੇ ਦੇ ਨੀਚੇ ਵਰਕ ਆ ਜਾਊਗਾ। ਤੁਸੀਂ ਆਪਣੇ ਮਨਪਸੰਦ ਦਾ ਜਿਹੜਾ ਹੈਗਾ ਗਾ ਸੂਟ ਵਰਕ, ਉਹ ਆਪਣੇ ਮਨਪਸੰਦ ਦਾ ਤੁਸੀਂ ਸਾਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ ਵੀ ਤੁਸੀਂ ਕਿਸ ਤਰ੍ਹਾਂ ਦਾ ਬਣਵਾਉਣਾ ਚਾਹੁੰਦੇ ਹੋ, ਉਸ ਤਰ੍ਹਾਂ ਦਾ ਤੁਹਾਨੂੰ ਅਸੀਂ ਬਣਾ ਕੇ ਦੇਵਾਂਗੇ। ਠੀਕ ਹੈ ਜੀ। ਸਲਵਾਰ 'ਤੇ ਵਰਕ ਚਾਹੀਦਾ ਜਾਂ ਸ਼ਰਟ 'ਤੇ, ਜੋ ਵੀ ਹੈ। ਠੀਕ ਹੈ ਜੀ। ਆਹ ਆ ਜਾਊਗਾ, ਬਾਹਾਂ 'ਤੇ ਵਰਕ ਆ ਜਾਊਗਾ ਜੀ। ਠੀਕ ਹੈ ਜੀ। ਬੜਾ ਹੀ ਪਿਆਰਾ ਜਿਹਾ ਵਰਕ ਹੈ, ਬੜੀ ਫਿਨਿਸ਼ਿੰਗ ਦੇ ਨਾਲ ਹੋਇਆ ਹੋਇਆ। ਇਹ ਜਦੋਂ ਵਰਕ ਹੋ ਜਾਂਦਾ ਨਾ, ਜਿਵੇਂ ਇਹ ਹੁਣ ਅਲੱਗ ਤੋਂ ਹੋ ਗਿਆ, ਇਹ ਸ਼ਰਟ ਹੋ ਗਈ, ਤਾਂ ਬਹੁਤ ਹੀ ਪਿਆਰਾ ਜਿਹਾ ਲੱਗਦਾ ਜਿਹੜਾ ਕਾਟਨ ਦਾ ਸੂਟ ਬਣ ਕੇ ਤਿਆਰ ਹੁੰਦਾ। ਜਿਵੇਂ ਹੁਣ ਗਰਮੀ 'ਚ ਤਾਂ ਖਾਸ ਕਰਕੇ ਇਹੀ ਚੱਲਣੇ ਨੇ ਇੱਦਾਂ ਦੇ ਹੀ। ਲੇਸਾਂ ਤੋਂ ਕੁਛ ਹਟ ਕੇ, ਜਿਵੇਂ ਹੁਣ ਲੇਸਾਂ ਵੀ ਚੱਲਦੀਆਂ ਨੇ ਜੀ, ਲੇਸ ਜਿਹੜੇ ਗਰਮੀ ਵਾਲੇ ਸੂਟ ਉਹ ਲੇਸ ਲਾ ਕੇ ਤਿਆਰ ਹੁੰਦੇ ਆ, ਪਰ ਇਸ ਤਰ੍ਹਾਂ ਦਾ ਜਿਹੜਾ ਵਰਕ ਹੈ ਉਹ ਵੀ ਬਹੁਤ ਵਧੀਆ ਲੱਗਦਾ। ਤੁਸੀਂ ਵੀ ਇਸ ਤਰ੍ਹਾਂ ਦੇ ਜਿਹੜੇ ਹੈਗੇ ਸੋਹਣੇ ਸੋਹਣੇ ਸੂਟ ਤਿਆਰ ਕਰਵਾ ਸਕਦੇ ਹੋ। ਠੀਕ ਹੈ ਜੀ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਆ ਜਿਹੜੇ ਉਹ ਕਿੱਦਾਂ ਦੇ ਲੱਗਦੇ ਨੇ, ਵਰਕ ਕਿੱਦਾਂ ਦਾ ਲੱਗਦਾ। ਠੀਕ ਹੈ ਜੀ। ਜਿਹੜੀ ਬੁਕਿੰਗ ਹੋਊਗੀ, ਹਾਫ ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਊਗੀ ਜੀ। ਠੀਕ ਹੈ ਜੀ। ਜੋ ਵੀ ਤੁਸੀਂ ਵਰਕ ਕਰਵਾਉਣਾ ਤਾਂ ਸਾਰਾ ਜਿਹੜਾ ਹੈਗਾ ਆਪਣਾ ਮੇਜਰਮੈਂਟ ਵਗੈਰਾ ਸਾਰਾ ਦੱਸਣਾ ਪਊਗਾ। ਠੀਕ ਹੈ ਜੀ। ਤੇ ਲਓ ਜੀ, ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।